Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੀ ਕਿਸਾਨ ਭਰਾਵਾਂ ਨੂੰ ਇੱਕ ਛੋਟੀ ਜਿਹੀ ਬੇਨਤੀ ਆ। ਇੱਕ ਤਾਂ ਬੇਨਤੀ ਇਹ ਆ ਵੀ ਤੁਹਾਡਾ ਜਿਹੜਾ ਤੁਸੀਂ ਸਾਥ ਦਿੱਤਾ ਸਾਡਾ, ਤੂੜੀ ਭੇਜੀ ਆ, ਉਹਦੇ ਲਈ ਅਸੀਂ ਤੁਹਾਡੇ ਬਹੁਤ ਧੰਨਵਾਦੀ ਆ। ਇੰਨੀ ਤੂੜੀ ਆ ਗਈ ਸਾਡੇ ਕੋਲੇ, ਸਾਨੂੰ ਐਂ ਲੱਗਦਾ ਵੀ ਸ਼ਾਇਦ ਅਗਲੇ ਸਾਲ ਵੀ ਸਾਨੂੰ ਲੈਣੀ ਨਾ ਪਵੇ ਤੂੜੀ। ਔਰ ਦੂਸਰਾ ਜਿਹੜੀ ਅਸੀਂ ਬੇਨਤੀ ਕਰਨੀ ਆ, ਪਹਿਲੀ ਤਾਂ ਤੁਹਾਡਾ ਧੰਨਵਾਦ ਸੀਗਾ, ਬੇਨਤੀ ਸਾਡੀ ਇਹ ਆ ਵੀ ਹੁਣ ਇਹ ਤੂੜੀ ਨੂੰ ਸਾਂਭਣ ਵਾਸਤੇ ਕੱਲ੍ਹ ਦਾ ਦਿਨ ਅਸੀਂ ਨਿਯਤ ਕੀਤਾ ਸੀ ਵੀ ਮੰਗਲਵਾਰ ਨੂੰ ਭੈਣਾਂ ਤੇ ਭਰਾਵਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰੀ ਸੀ ਵੀ ਕੋਈ ਆ ਕੇ ਸਾਡੇ ਨਾਲ ਲੱਗ ਕੇ ਇਹਦੀਆਂ ਧੜਾਂ ਲਿਪਣੀਆਂ, ਤੂੜੀ ਨੂੰ ਸੰਭਾਲਣਾ ਵਾ, ਤਰਪਾਲਾਂ ਪਾ ਕੇ ਚੰਗੀ ਤਰ੍ਹਾਂ ਨਾਲ ਉੱਤੇ ਮਿੱਟੀ ਪਾ ਕੇ ਇਹਦੀਆਂ ਧੜਾਂ ਲਿਪ ਦਈਏ ਆਪਾਂ, ਤਾਂ ਜੋ ਇਹ ਖਰਾਬ ਨਾ ਹੋਵੇ। ਤੁਹਾਡੀ ਇੰਨੀ ਮਿਹਨਤ ਦੇ ਨਾਲ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਵਿੱਚੋਂ ਇਹ ਤੂੜੀ ਤੁਸੀਂ ਸਾਨੂੰ ਪਹੁੰਚਦੀ ਕੀਤੀ ਆ, ਤੇ ਅਸੀਂ ਵੀ ਚਾਹੁੰਦੇ ਆ ਵੀ ਇਹ ਜਾਇਆ ਨਾ ਜਾਵੇ। ਤੇ ਸਾਡੀ ਬੇਨਤੀ ਆ ਨੌਜਵਾਨ ਵੀਰਾਂ ਨੂੰ, ਕੱਲ੍ਹ ਨੂੰ ਵੀਰੇ ਤੁਸੀਂ ਆਓ, ਨੇੜੇ ਤੇੜੇ ਦੇ ਲੋਕਲ ਆ ਜਿਹੜੇ ਵੀਰ, ਜੇ ਕਿਸੇ ਕੋਲੇ ਟਰੈਕਟਰ ਹੈਗਾ ਜਿਨ੍ਹਾਂ ਨੇ ਉਹ ਮਿੱਟੀ ਸਿੱਟਣ ਵਾਲਾ ਬਣਾਇਆ ਹੋਇਆ, ਕਹਿੰਦੇ ਵੀ ਇੱਕ ਕੋਈ ਇਸ ਤਰ੍ਹਾਂ ਦੀ ਚੀਜ਼ ਬਣਾਈ ਹੈ ਕਈ ਪਿੰਡਾਂ ਦੇ ਵਿੱਚ ਜਿਹਨਾਂ ਧੜਾਂ ਲਿਪੀਆਂ ਜਾਂਦੀਆਂ, ਮਿੱਟੀ ਉਹ ਵਿੱਚੋਂ ਮਸ਼ੀਨ ਨਾਲ ਕੱਢ ਕੇ ਉੱਪਰ ਸਿੱਟੀ ਜਾਂਦੇ ਆ। ਤੇ ਜਾਂ ਕੁਛ ਇੱਦਾਂ ਦੇ ਵੀ ਆ ਜਿਹੜੇ ਟਰੈਕਟਰਾਂ ਦੇ ਮੂਹਰੇ ਲੱਗੇ ਹੋਏ ਨੇ ਲੋਡਰ ਟਾਈਪ, ਜਿਹਨੇ ਤੂੜੀ ਤਾਂ ਚਾੜ੍ਹ ਕੇ ਢੇਰੀਆਂ ਗੋਲ ਬਣ ਜਾਂਦੀਆਂ ਵਾ। ਤੇ ਜੇ ਕੋਈ ਉੱਦਾਂ ਦੀ ਵੀ ਸਾਡੀ ਕੋਈ ਵੀਰ ਸਾਡੀ ਇਸ ਵੀਡੀਓ ਨੂੰ ਦੇਖਦਾ, ਉਹ ਵੀ ਵੀਰ ਜ਼ਰੂਰ ਆਵੇ ਸਾਡੇ ਨਾਲ ਮਦਦ ਕਰੇ। ਤੇ ਇੱਕ ਤੀਸਰੀ ਬੇਨਤੀ ਹੋਰ ਆ ਵੀ ਤੂੜੀ ਦੀ ਸਾਡੀ ਜ਼ਰੂਰਤ ਸੀ ਜਿਹੜੀ ਉਹ ਪੂਰੀ ਹੋ ਗਈ ਹੈ। ਜੇ ਕੋਈ ਹੋਰ ਵੀਰ ਭਰਾ ਸਾਡਾ ਤੂੜੀ ਛੱਡਣ ਆਉਣਾ ਚਾਹੁੰਦਾ ਉਹ ਨਾ ਆਵੇ, ਹੁਣ ਤੂੜੀ ਬਹੁਤ ਹੋ ਗਈ ਹੈ ਸਾਡੇ ਕੋਲੇ। ਤੂੜੀ ਦੀ ਬਜਾਏ ਸਾਨੂੰ ਕਣਕ ਪਹੁੰਚਦੀ ਕਰ ਦਿਓ, ਕਣਕ ਦੀ ਲੋੜ ਹੈਗੀ ਆ, ਤੂੜੀ ਦੀ ਜ਼ਰੂਰਤ ਸੀ ਜਿਹੜੀ ਉਹ ਬਹੁਤ ਤੂੜੀ ਆ ਚੁੱਕੀ ਹੈ, ਪੂਰੀ ਹੋ ਚੁੱਕੀ ਹੈ ਜੀ ਤੂੜੀ। ਤੇ ਸਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਵੱਲੋਂ ਤੁਹਾਨੂੰ ਦੋਨੇ ਹੱਥ ਜੋੜ ਕੇ ਧੰਨਵਾਦ ਆ ਵੀ ਤੁਹਾਡਾ ਸਾਥ, ਇੰਨੀ ਜ਼ਿਆਦਾ ਤੂੜੀ ਆਈ ਆ, ਬਹੁਤ ਬਹੁਤ ਸ਼ੁਕਰੀਆ। ਤੇ ਕੱਲ੍ਹ ਨੂੰ ਤੂੜੀ ਨੂੰ ਸੰਭਾਲਣ ਵਾਸਤੇ ਸਾਡਾ ਸਾਥ ਦਿਓ ਵੀਰੋ ਤੇ ਭਰਾਵੋ, ਆਓ ਕੱਲ੍ਹ ਨੂੰ ਚੌਦਾਂ ਤਰੀਕ ਦਿਨ ਮੰਗਲਵਾਰ ਨੂੰ ਆਪਾਂ ਸਾਰਾ ਦਿਨ ਲੱਗ ਕੇ ਤੂੜੀ ਨੂੰ ਚੰਗੀ ਤਰ੍ਹਾਂ ਨਾਲ ਉੱਪਰੋਂ ਕਵਰ ਕਰ ਦਈਏ, ਕਿਉਂਕਿ ਮੀਂਹ ਹਨੇਰੀਆਂ ਆਉਂਦੀਆਂ, ਖਰਾਬ ਨਾ ਹੋਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।